ਨਮਸਕਾਰ, ਤੁਸੀਂ ਵੇਖ ਰਹੇ ਹੋ indian tv news punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਮੈਂ ਬਲਦੇਵ ਹਾਂ ਜੱਟਪੁਰੀ। ਅੱਜ ਅਸੀਂ ਪਹੁੰਚੇ ਹਾਂ ਮੁੱਲਾਪੁਰ ਦਾਖਾ ਵਿਖੇ, ਜਿੱਥੇ ਸਰਕਾਰੀ ਕੰਨਿਆ ਸਕੂਲ ਦਾਖਾ ਵਿਖੇ ਅੱਜ ਸ੍ਰੀ ਡਾਕਟਰ ਕੰਵਲ ਨੈਣ ਕੰਗ ਜੀ ਸਕੂਲ ਦੇ ਵਿੱਚ ਉਦਘਾਟਨ ਕਰਨ ਪਹੁੰਚੇ ਨੇ। ਤੁਸੀਂ ਵੇਖ ਰਹੇ ਹੋ indian tv news punjab.
ਆਓ ਅੱਗੇ ਹੋ ਜਾ ਕੇ।
ਹਾਂਜੀ ਹਾਂਜੀ ਆਪਾਂ ਅੱਗੇ ਆਏ ਸੀ ਉਦੋਂ ਆਪਾਂ ਜਦੋਂ ਪੇਰੈਂਟ ਮੀਟਿੰਗ।
ਹਾਂ,
ਸਰ ਬੁੱਕੇ ਆ ਰਹੇ ਆ।
ਇੱਕ ਮਿੰਟ।
ਬੱਲੇ ਬਈ ਹੁਣ ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ, ਬੱਲੇ ਬਈ ਹੁਣ ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ। ਜਾਗੋ ਲੋਕੋ, ਲੋਕਾਂ ਨੂੰ ਜਗਾਓ, ਰੁੱਖ ਬੂਟੇ ਲਾਓ, ਰੰਗਲਾ ਪੰਜਾਬ ਬਣਾਓ। ਬਈ ਹੁਣ ਜਾਗੋ ਆਈਆ, ਬੱਲੇ ਬਈ ਹੁਣ ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ। ਫੜ ਬੀਬੀ ਚੱਕ ਲੈ ਕਿਤਾਬ, ਜਾਗ ਵੀ ਹੋ ਜਾਊ।
ਸਾਰਾ ਅਰੇਂਜਮੈਂਟ ਸਹੀ ਹੈ ਨਾ? ਕੋਈ ਕਮੀ ਪੇਸ਼ੀ ਹੋਈ ਤਾਂ ਦੱਸ ਦਿਓ।
ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਰਾਈ। ਪੰਜਾਬ ਹੁਣ ਬਦਲ ਜਾਊਗਾ, ਨਵੀਂ ਸਿੱਖਿਆ ਕ੍ਰਾਂਤੀ ਆਈ। ਪੰਜਾਬ ਹੁਣ ਬਦਲ ਜਾਊਗਾ, ਨਵੀਂ ਸਿੱਖਿਆ ਕ੍ਰਾਂਤੀ ਆਈ। ਪੰਜਾਬ ਹੁਣ ਬਦਲ ਜਾਊਗਾ।
ਸਟਾਫ ਵਾਲੇ ਸਾਰੇ ਇੱਧਰ ਨੂੰ ਆ ਗਏ।
ਸਟਾਫ ਆ ਜਾਓ ਸਾਰਾ ਜੀ ਇੱਧਰ। ਸਟਾਫ ਉਹ ਤਾਂ ਜੀ ਨਾਲ ਹੋ ਠੀਕ ਹੈ। ਦੇਖੋ ਵੀਰੇ, ਸਾਈਡ ਆਈ ਨਹੀਂ ਥੋੜਾ ਅੱਗੇ ਹੋ ਜਾਓ ਵੀਰੇ ਜੀ।
ਇੱਕ ਮਿੰਟ ਵੀਰ ਜੀ।
ਅੱਗੇ ਨੂੰ ਥੋੜਾ ਜਿਹਾ ਅੱਗੇ ਨੂੰ। ਹਾਂ, ਸਾਰੇ ਸਾਰੇ ਟੀਚਰ ਹੋ ਜਾਓ।
ਪਿੱਛੇ ਪਿੱਛੇ ਵਾਲੇ ਅੱਗੇ।
ਬਸ ਬਸ।
ਮੰਤਰੀ ਜੀ, ਆਜੋ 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 ਆਜੋ।
ਸਰੀ ਚੱਲੋ। ਕੋਈ ਨਹੀਂ, ਬਸ। ਹਾਂ ਸਰ, ਹਾਂਜੀ।
ਆਜੋ।
ਖੜੀ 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 ਖੜੀ। ਵੀਰੇ, ਪਿੱਛੇ ਹੋ ਜੀ। ਪੱਤਰਕਾਰ ਸਾਹਿਬ, ਪਿੱਛੇ ਹੋ ਥੋੜਾ ਜਿਹਾ।
ਮਾੜਾ ਜਿਹਾ ਇੱਥੋਂ ਸਾਈਡ ਪਿੱਛੇ ਨੂੰ ਹੋ ਜਾਓ ਜੀ।
ਹਾਂਜੀ ਸਰ, ਹਾਂਜੀ ਸਰ, ਸਾਰੇ ਦੇਖਿਓ ਤੇ ਸਾਹਮਣੇ। Okay sir.
Sir ਜੀ, ਮਾੜਾ ਸਾਈਡ ਸਾਈਡ।
ਪਲੀਜ਼ ਆਪਣੀ ਆਪਣੀ ਸੀਟ ਲਾ ਲਓ ਪੇਰੈਂਟਸ ਵੀ। ਅੱਜ ਦਾ ਦਿਨ ਇੱਕ ਨਵੀਂ ਸੋਚ ਦਾ ਦਿਨ, ਇੱਕ ਪਰਿਵਰਤਨ ਦਾ ਦਿਨ, ਸਾਡੇ ਆਪਣੇ ਤੇ ਆਪਣੇ ਸਮਾਜ ਦਾ ਦਿਨ। ਇਸ ਨਵੀਂ ਤੇ ਨਿਖਰੀ ਹੋਈ ਸੋਚ ਨੂੰ ਲੈ ਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਸਕੂਲ ਦੇ ਵਿੱਚ ਆਉਣ ਤੇ। ਇਹਨਾਂ ਦੇ ਨਾਲ ਪਧਾਰੇ ਨੇ ਜੀ ਡਾਕਟਰ ਕੰਵਰ ਅਹ ਸਰਦਾਰ ਪਰਵਿੰਦਰ ਸਿੰਘ ਕੋਆਰਡੀਨੇਟਰ ਜੀ, ਸਰਦਾਰ ਵਰਿੰਦਰ ਸਿੰਘ ਸਾਬਕਾ ਸਰਪੰਚ, ਬਲਾਕ ਪ੍ਰਧਾਨ, ਸਰਦਾਰ ਗੁਰਜੀਤ ਸਿੰਘ ਜੀ ਮੰਤਰੀ ਜੀ, ਸਰਦਾਰ ਬੇਅੰਤ ਸਿੰਘ ਬਲ ਪਾਸੀਆਂ, ਸਰਦਾਰ ਬੂਟਾ ਸਿੰਘ ਜੀ, ਡਾਕਟਰ ਸੰਦੀਪ ਵਰਮਾ ਜੀ ਸਕੂਲ ਕੋਆਰਡੀਨੇਟਰ ਨੇ ਜੀ, ਮਾਸਟਰ ਸੁਖਦੇਵ ਸਿੰਘ ਜੀ, ਕਮਲ ਜੀ ਦਾਖਾ ਤੋਂ ਪਹੁੰਚੇ ਹੋਏ ਨੇ, ਸਰਦਾਰ ਪਰਮਿੰਦਰ ਸਿੰਘ ਸਾਬਕਾ ਸਰਪੰਚ, ਬਲਾਕ ਪ੍ਰਧਾਨ, ਸਰਦਾਰ ਜਗਦੀਪ ਸਿੰਘ ਜੀ ਖੱਜਰਵਾਲ।
ਸਰ, ਤੁਹਾਡਾ ਸਾਰਿਆਂ ਦਾ ਸਾਡੇ ਸਕੂਲ ਦੇ ਵਿੱਚ ਪਹੁੰਚਣ ਤੇ ਸਾਡੇ ਕੰਟਰੀ ਸਮਾਰਟ ਸਕੂਲ ਦਾਖਾ ਦੇ ਵਿਹੜੇ ਬਹੁਤ ਭਾਗਾਂ ਭਰਿਆ ਦਿਨ ਚੜਿਆ ਹੈ। ਦਾਖਾ ਸਕੂਲ ਦੇ ਪ੍ਰਿੰਸੀਪਲ ਮੈਮ ਵੱਲੋਂ ਦੁਬਾਰਾ ਜੀ, ਸਮੂਹ ਸਟਾਫ ਵੱਲੋਂ ਤੇ ਬੱਚਿਆਂ ਵੱਲੋਂ, ਸਾਰਿਆਂ ਵੱਲੋਂ ਸਰਦਾਰ ਕੰਵਲ ਨੈਣ ਸਿੰਘ ਜੀ ਕੰਗ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਹੜੇ ਕਿ ਮਾਣਯੋਗ ਸ਼ਖਸੀਅਤ ਨੇ, ਜਿਨ੍ਹਾਂ ਦਾ ਅਸੀਂ ਜਿੰਨਾ ਵੀ ਵੇਰਵਾ ਕਰੀਏ, ਉਹਨਾਂ ਦਾ ਧੰਨਵਾਦ ਕਰੀਏ, ਉਹ ਘੱਟ ਪੈਂਦਾ ਹੈ, ਸਾਡੇ ਲਫ਼ਜ਼ ਘੱਟ ਪੈ ਜਾਂਦੇ ਹਨ। ਤੇ ਨਾਲ ਉਹਨਾਂ ਦੇ ਹੋਰ ਪਤਵੰਤੇ ਸੱਜਣ ਪਹੁੰਚੇ ਹਨ ਤੇ ਹਾਲ 'ਚ ਬੈਠੇ ਵਿਦਿਆਰਥੀਆਂ ਦੇ ਮਾਪੇ, ਜਿਨ੍ਹਾਂ ਤੋਂ ਬਿਨਾਂ ਜਿਹੜੀ ਸੰਸਥਾ ਵਾ ਸਾਡੀ ਬਿਲਕੁਲ ਅਧੂਰੀ ਹੈ ਜੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਿੱਘਾ ਸਵਾਗਤ ਕਰਦੇ ਹਾਂ। ਸਾਰਿਆਂ ਨੇ ਇਹਨਾਂ ਦੇ ਸਾਡੇ ਸਕੂਲ ਦੇ ਵਿੱਚ ਪਹੁੰਚ ਕੇ ਸਾਡੀ ਸਕੂਲ ਦੀ ਫੁਲਵਾੜੀ ਨੂੰ।
ਪ੍ਰਿੰਸੀਪਲ ਸਾਹਿਬ ਅਤੇ ਸਾਰੇ ਹੀ ਸਟਾਫ ਵੱਲੋਂ ਉਹਨਾਂ ਦੇ ਨਾਲ ਆਏ ਬਰਿੰਦਰ ਸਿੰਘ ਦਾਖਾ, ਪਰਮਿੰਦਰ ਸਿੰਘ ਸਿੱਧਵਾਂ ਬੇਟ ਅਤੇ ਪਰਮਿੰਦਰ ਸਿੰਘ ਮਾਜਰੀ, ਮਾਸਟਰ ਸੁਖਦੇਵ ਸਿੰਘ, ਗੁਰਜੀਤ ਸਿੰਘ ਭੂੰਦੜੀ, ਸੁਖਵੰਤ ਸਿੰਘ ਚੱਕਲਾ, ਕਮਲ ਦਾਖਾ ਅਤੇ ਬਰਮਤ ਵਾਸੀਆਂ ਦਾ ਧੰਨਵਾਦ ਕੀਤਾ ਗਿਆ ਅਤੇ ਭੁਪਿੰਦਰ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਮੈਂ ਬਲਦੇਵ ਹੰਸ ਜੱਟਪੁਰੀ, ਤੁਸੀਂ ਵੇਖ ਰਹੇ ਹੋ Indian T V news Punjab I T N.
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian T V news Punjab.